ਹੁਣ ਆਪਾਂ ਪੜਨਾਂਵ ਦੇਖਦੇ ਹਾਂ। ਮੈਂ ਭਾਗ 2 ਦੇ ਵਿੱਚ ਪੜਨਾਂਵ ਸਮਝਾ ਰਹੀ ਹਾਂ। ਜਿਹੜੇ ਸ਼ਬਦ ਨਾਮ ਦੀ ਥਾਂ ਵਰਤੇ ਜਾਣ, ਉਹ ਪੜਨਾਂਵ ਨੇ, ਠੀਕ ਹੈ। ਹੁਣ ਇਹ ਆ ਜਾਂਦੇ ਨੇ ਸਾਡੇ ਕੋਲੇ, 6 ਕਿਸਮਾਂ ਆ ਜਾਂਦੀਆਂ ਨੇ ਪੜਨਾਂਵ ਦੀਆਂ। ਪਹਿਲਾ ਆ ਗਿਆ ਪੁਰਖਵਾਚਕ ਪੜਨਾਂਵ। ਆਪਸ ਵਿੱਚ ਗੱਲਬਾਤ ਕਰਦੇ ਹੋਏ ਅਸੀਂ ਆਪਣਾ ਜਾਂ ਦੂਜੇ ਪੁਰਖ ਦੇ ਨਾਲ ਨਾਂ ਲੈਣ ਦੀ ਥਾਂ 'ਤੇ ਜਿਹੜੇ ਸ਼ਬਦ ਵਰਤਦੇ ਹਾਂ, ਉਹਨੂੰ ਕਹਿੰਦੇ ਆ ਪੁਰਖਵਾਚਕ ਪੜਨਾਂਵ, ਜਿਵੇਂ ਮੈਂ, ਤੂੰ, ਉਹ ਆਦਿ, ਠੀਕ ਹੈ। ਜਿਹੜੇ ਪੁਰਖਵਾਚਕ ਪੜਨਾਂਵ ਆ, ਇਹਦੀਆਂ ਅੱਗੇ ਤਿੰਨ ਕਿਸਮਾਂ ਨੇ: ਉੱਤਮ ਪੁਰਖ, ਮੱਧਮ ਪੁਰਖ, ਅਨਿ ਪੁਰਖ, ਜਾਂ ਪਹਿਲਾ ਪੁਰਖ, ਦੂਜਾ ਪੁਰਖ, ਤੀਜਾ ਪੁਰਖ, ਠੀਕ ਹੈ। ਪਹਿਲਾ ਪੁਰਖ ਹੋ ਗਿਆ ਗੱਲ ਕਰਨ ਵਾਲਾ, ਜਿਵੇਂ ਮੈਂ, ਅਸੀਂ। ਦੂਜਾ ਹੋ ਗਿਆ ਜਿਹਦੇ ਨਾਲ ਗੱਲ ਕਰਦੇ ਹਾਂ, ਤੂੰ, ਤੁਸੀਂ। ਤੀਜਾ ਹੋ ਗਿਆ ਜਿਹਦੇ ਬਾਰੇ ਆਪਾਂ ਗੱਲ ਕਰਦੇ ਹਾਂ, ਇਹ, ਉਹ, ਠੀਕ ਹੈ। ਇਸ ਤੋਂ ਬਾਅਦ ਆ ਜਾਂਦਾ ਸਾਡੇ ਕੋਲੇ ਨਿੱਜਵਾਚਕ। ਨਿੱਜਵਾਚਕ ਉਹ ਪੜਨਾਂਵ ਹੁੰਦੇ ਹਨ ਜੋ ਨਾਮ ਦੇ ਨਾਲ ਆ ਕੇ ਉਸ ਨਾਮ ਦੀ ਨਿੱਜਤਾ ਪ੍ਰਗਟ ਕਰਨ। ਜਿਵੇਂ ਆਪਾਂ ਆਪ ਕਹਿ ਦਿੰਦੇ ਹਾਂ ਨਾ, ਆਪ ਸ਼ਬਦ, ਖੁਦ, ਆਪਸ ਵਿੱਚ, ਉਹ ਆਪ ਤੁਹਾਡੇ ਨਾਲ ਗੱਲ ਕਰੇਗਾ, ਨਿੱਜਤਾ ਦਿਖਾ ਦਿੱਤੀ ਇਹਨੇ ਨਾ। ਅੱਜ ਕੱਲ੍ਹ ਦੇ ਨੌਜਵਾਨ ਨਸ਼ੇ ਕਰਕੇ ਆਪਣੇ ਆਪ ਨੂੰ ਤਬਾਹ ਕਰ ਰਹੇ ਨੇ। ਇਹ ਵੀ ਨਿੱਜਤਾ ਹੋ ਗਈ ਵੀ ਆਪਣੇ ਆਪ ਨੂੰ ਤਬਾਹ ਕਰ ਰਹੇ ਨੇ। ਉਹਨਾਂ ਨੇ ਆਪਸ ਵਿੱਚ ਸਮਝੌਤਾ ਕਰ ਲਿਆ, ਉਹਨਾਂ ਨੇ ਆਪਸ ਵਿੱਚ ਸਮਝੌਤਾ ਕਰ ਲਿਆ। ਇਹ ਸਾਰੇ ਕੀ ਨੇ? ਨਿੱਜਵਾਚਕ ਪੜਨਾਂਵ। ਇਸ ਤੋਂ ਆ ਜਾਂਦਾ ਨਿਸ਼ਚੈਵਾਚਕ। ਹੁਣ ਨਿਸ਼ਚੈ ਵੀ ਪੱਕੀ ਗੱਲ ਆ। ਨਵੇਂ ਮੁੱਖ ਅਧਿਆਪਕ ਜੀ ਨੂੰ ਸਕੂਲ ਦੀ ਜਾਣਕਾਰੀ ਦਿੰਦੇ ਹੋਏ ਸੈਕਿੰਡ ਮਾਸਟਰ ਜੀ ਦੱਸ ਰਹੇ ਹਨ ਕਿ ਇਹ ਸਕੂਲ ਦਾ ਦਫ਼ਤਰ ਹੈ ਔਰ ਡਰਾਇੰਗ ਰੂਮ ਹੈ, ਉਹ ਸਾਇੰਸ ਵਾਲੇ ਮਾਸਟਰ ਨੇ, ਠੀਕ ਹੈ। ਮਤਲਬ ਕਿ ਇਹ ਨਿਸ਼ਚੇ ਨਾਲ ਉਹ ਗੱਲ ਕੀਤੀ ਜਾ ਰਹੀ ਆ, ਕਿਉਂਕਿ ਸਾਹਮਣੇ ਚੀਜ਼ ਜਿਹੜੀ ਦਿਸ ਰਹੀ ਆ, ਉਹ ਨਿਸ਼ਚੇ ਨਾਲ ਗੱਲ ਕੀਤੀ ਜਾ ਰਹੀ ਹੈ। ਇਸ ਕਰਕੇ ਇਹ, ਉਹ, ਉਹ, ਇਹ ਸਾਰੇ ਕੀ ਨੇ? ਨਿਸ਼ਚੇਵਾਚਕ ਪੜਨਾਂਵ, ਠੀਕ ਹੈ। ਅੱਗੇ ਆ ਜਾਂਦੇ ਨੇ ਅਨਿਸ਼ਚੇਵਾਚਕ, ਜਿਹਨੂੰ ਆਪਾਂ ਸਪਸ਼ਟ ਤੌਰ 'ਤੇ ਨਹੀਂ ਗੱਲ ਕਰ ਸਕਦੇ, ਪੂਰੇ ਪੱਕੇ ਇਰਾਦੇ ਨਾਲ ਨਹੀਂ ਕਹਿ ਸਕਦੇ। ਆਪਾਂ ਕਹਿ ਸਕਦੇ ਹਾਂ ਵੀ ਸਾਰੇ, ਵਿਰਲੇ, ਅਨੇਕ, ਬਹੁਤ ਥੋੜ੍ਹਾ, ਕੋਈ। ਕਈ ਪੜ੍ਹਾਈ ਵਿੱਚ ਵੀ ਉਨੀ ਦਿਲਚਸਪੀ ਰੱਖਦੇ ਹਨ ਜਿੰਨੇ ਖੇਡਾਂ ਵਿੱਚ। ਕਈ ਕਹਿ ਤਾ, ਪੱਕਾ ਨਹੀਂ ਕਿਹਾ। ਵਿਗਿਆਨ ਦੀਆਂ ਕਾਢਾਂ ਨਾਲ ਅਨੇਕਾਂ ਦਾ ਜੀਵਨ ਸੁਖਾਲਾ ਹੋ ਗਿਆ, ਸਾਰਿਆਂ ਦਾ ਨਹੀਂ ਕਿਹਾ। ਗਰੀਬ ਨਾਲ ਵਿਰਲਾ ਹੀ ਚੰਗਾ ਵਰਤਾਅ ਕਰਦਾ ਹੈ। ਸਾਰੇ ਹੀ ਹਾਜ਼ਰ ਸਨ, ਪਰ ਕੁਸਕਿਆ ਕੋਈ ਨਾ। ਨਾਮ ਮਤਲਬ ਪੱਕਾ ਨਹੀਂ ਕਹਿ ਸਕਦੇ। ਅਤੇ ਸੰਬੰਧਵਾਚਕ ਵਿੱਚ ਕੀ ਆ ਜਾਂਦਾ ਕਿ ਜਿਹੜੇ ਸ਼ਬਦ ਨਾਮ ਸ਼ਬਦ ਦੀ ਥਾਂ ਵਰਤੇ ਜਾਣ, ਨਾਲ ਹੀ ਦੋ ਵਾਕਾਂ ਦਾ ਸੰਬੰਧ ਵੀ ਜੋੜਦੇ ਨੇ, ਜਿਵੇਂ ਜਿਹੜਾ, ਕੋਈ, ਜੋ, ਸੋ, ਜੋ ਕਰੇਗਾ ਸੋ ਭਰੇਗਾ, ਠੀਕ ਆ। ਮੇਰਾ ਇੱਕ ਜਮਾਤੀ ਹੈ ਜਿਹੜਾ ਹਰ ਵੇਲੇ ਪੜ੍ਹਦਾ ਰਹਿੰਦਾ ਵਾ।
ਅੱਗੇ ਆ ਜਾਂਦਾ ਹੈ ਪ੍ਰਸ਼ਨਵਾਚਕ। ਜਿਹੜੇ ਸ਼ਬਦ ਨੂੰ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ, ਨਾਲ ਹੀ ਉਸ ਤਰ੍ਹਾਂ ਹੀ ਕੋਈ ਪ੍ਰਸ਼ਨ ਵੀ ਪੁੱਛਿਆ ਜਾਵੇ। ਪ੍ਰਸ਼ਨ 'ਚ ਹੁਣ ਆਪਾਂ ਇਹੀ ਕਹਿੰਦੇ ਨੇ ਕੌਣ, ਕਿਹੜਾ, ਕੀ, ਕਿਸ ਨੂੰ, ਇਹ ਇੱਦਾਂ ਹੀ ਆਪਾਂ ਪ੍ਰਸ਼ਨ ਕਰਦੇ ਹਾਂ। ਜਮਾਤ ਵਿੱਚ ਕੌਣ ਰੌਲਾ ਪਾ ਰਿਹਾ ਸੀ? ਪਹਿਲੀ ਘੰਟੀ ਵਿੱਚ ਕਿਹੜਾ ਕਿਹੜਾ ਗੈਰ ਹਾਜ਼ਰ ਸੀ? ਤੁਹਾਨੂੰ ਇਹ ਗੱਲ ਕਿਹਨੇ ਦੱਸੀ? ਤੁਸੀਂ ਬਾਜ਼ਾਰ ਵਿੱਚੋਂ ਕੀ ਕੁਝ ਖਰੀਦਿਆ? ਇਹ ਸਾਰੇ ਕੀ ਨੇ? ਪ੍ਰਸ਼ਨਵਾਚਕ ਪੜਨਾਂਵ।